ਮਿੱਤਰੋ, ਕੀ ਹਾਲ ਚਾਲ ਆ ਬਾਈ? ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਹੋਰ ਨਵੇਂ ਵਲੌਗ ਦੇ ਵਿੱਚ। ਤੇ ਬਾਈ ਹੈਪੀ ਲੋਹੜੀ ਸਾਰਿਆਂ ਨੂੰ। ਵਲੌਗ ਆ ਲੋਹੜੀ ਤੇ 4 ਦਿਨ ਬਾਅਦ ਆਊਗਾ, ਮਾਈਂਡ ਨਾ ਕਰਿਓ, ਪਹਿਲਾਂ ਦੋ ਵਲੌਗ ਪਏ ਆ, ਠੀਕ ਹੈ ਜੀ। ਤੇ ਬਾਬੇ ਅੱਜ ਆਪਾਂ ਲੱਗੇ ਹੋਏ ਆ ਕਰਨ ਮਿਊਜ਼ਿਕ ਸਿਸਟਮ ਰੈਡੀ। ਰੈਡੀ ਕਾਹਦੇ ਤਾਂ ਲੱਗੇ ਹੋਏ ਆ, ਬਸ ਲੱਗ ਹੀ ਜਾਣੇ ਆ। 30 ਕੁ ਪੇਟੀਆਂ, 30 35 ਪੇਟੀਆਂ ਚਾਹੀਦੀਆਂ ਇਸ ਟਾਈਮ, ਤੇ ਰਹੇ ਵੀ ਆਪਣੇ ਕੋਲ 20 ਕੁ ਸੈੱਟ ਮਸਾਂ ਹੀ ਆ।
ਉਹਦਾ ਲੱਗੀ ਜਾਂਦੇ ਆ, ਨਾਲ ਦੀ ਨਾਲ ਲੱਗੀ ਜਾਂਦੇ ਆ।
ਵੇਖਦੇ ਆ ਪੇਟੀਆਂ ਹੋਰ ਬਣਾਉਂਦੇ ਆ ਆਪਾਂ। ਤੇ ਬਾਕੀ ਜੁਗਾੜ, ਇੱਕ ਮਿੰਟ, ਪਾਇਨੀਅਰ ਕਿੱਥੇ ਗਿਆ? ਕੀਕਰੇ ਕੀਕਰ ਹੋਈ ਪਈ ਇੱਥੇ। ਲੈ ਬਾਬੇ ਆ ਭਾਫ 'ਚ ਰੱਖਤਾ, ਫੇਰ ਵਾਈਟ ਹੋ ਗਏ। ਕਰੋ ਚੈੱਕ ਪਾਇਨੀਅਰ ਦੀ ਬੇਸਾ, ਥੋੜਾ ਨਟ ਕਸਣ ਵਾਲਾ ਏ, don't mind. ਇੱਥੇ ਕਿ ਦੇਖੋ 3x ਤੇ ਹੋ ਗਿਆ, 1x ਤੇ ਟੱਚ ਕਰਨਾ ਸੀ ਮੈਂ। ਕਰੋ ਚੈੱਕ ਪਾਇਨੀਅਰ ਦੀ ਬੇਸਾਂ। ਤੇ ਬਾਕੀ ਕਰਦੇ ਆ ਜੁਗਾੜ ਆਪਾਂ ਇਹਦਾ, ਠੀਕ ਹੈ ਜੀ। ਤੇ ਹਲੇ ਮੈਂ ਵਲੌਗ ਪਾਉਣਾ ਝੋਟਿਓ, ਟਾਈਮ ਵੇਖ ਲਓ 1:11। ਤੇ ਆਹ ਵਾਲਪੇਪਰ ਕਰੋ ਚੈੱਕ ਮਾੜਾ ਜਿਹਾ ਅੱਜ ਹਾਊਲੈਂਡ 36 ਦੀ ਸਪੈਸ਼ਲ ਐਡੀਸ਼ਨ ਡਬਲ ਡੈਕ।
ਠੀਕ ਹੈ, ਕਮੈਂਟ ਕਰਕੇ ਦੱਸੋ ਕਿਤੇ ਆਪਾਂ ਕਿਹੜਾ ਡੈਕ ਲਾਈਏ।
ਤੇ ਬਾਕੀ ਆਹ ਦੱਸਿਓ ਜੀ ਹੁਣ ਆ ਡਾਇਨਾਸੌਰ,
ਚੈੱਕ ਕਰੋ ਡਾਇਨਾਸੌਰ ਦਾ। ਹੁਣ ਇਹਦਾ ਅਪਗ੍ਰੇਡ ਹੋਊਗਾ ਹੁਣ ਇਹਨੂੰ, ਹੁਣ ਇਹਦਾ ਜਹਾਜ਼ ਬਣਾਵਾਂਗੇ,
ਠੀਕ ਹੈ। ਹੁਣ ਕੋਈ ਚੱਕਰ ਨਹੀਂ, ਕਿ ਆਪਾਂ ਨੇ ਐਵੇਂ ਖੜਾਇਆ ਹੋਇਆ ਏ। ਇਹਦੇ ਕੱਲੀ ਯੂ ਪੈਪ ਲਾ ਕੇ ਖੜਾਉਂਦੇ ਆਪਾਂ ਅੱਜ, ਵੇਖਦੇ ਹਾਂ। ਕੱਲੀ ਯੂ ਪੈਪ ਲਾ ਕੇ 600 ਨੰਬਰ ਟਾਇਰ ਪਾ ਕੇ
ਭੱਜਣ ਵਾਲਾ ਕਰਾਂਗੇ ਇਹਨੂੰ। ਨਹੀਂ, ਤੁਸੀਂ ਕਮੈਂਟ ਕਰਕੇ ਦੱਸੋ ਇਹਨੂੰ ਕਿਆ ਕਰੀਏ ਆਪਾਂ।
ਉਹ ਖੜਾਉਂਦੇ ਆਪਾਂ। ਹੂੰ
ਜਿਹਦਾ ਸਭ ਤੋਂ ਵੱਧ ਪੋਲ ਕਮੈਂਟ ਹੋਇਆ, ਆਪਾਂ ਉਹ ਚੀਜ਼ ਕਰ ਦਾਂਗੇ।
ਹੂੰ ਆ ਠੀਕ ਹੈ। ਤੇ ਬਾਕੀ ਦੇਖਦੇ ਆ ਝੋਟੇ, ਇੱਕ ਅੱਧਾ ਹੋਰ ਲੈ ਕੇ ਆਉਂਦੇ ਆਪਾਂ 855 ਕਿ ਹਾਂ ਇੱਕ ਭਰਾ ਕੋਲ ਪਿਆ ਏ ਆਪਣੇ ਕੋਲ, ਉਹਨੂੰ ਕਰਾਂਗੇ, ਇਹਨੂੰ ਫਿਰ ਮੋਡੀਫਾਈ ਕਰਾਂਗੇ ਝੋਟੇ, ਮੋਡੀਫਾਈ।
ਇੱਕ 855 ਮੇਰੇ ਕੋਲ ਪਿਆ, ਉਹ ਵੀ ਆਪਾਂ ਲੈ ਕੇ ਆਵਾਂਗੇ।
ਇਹ ਬਹੁਤ ਔਖਾ ਮਿਲਦਾ, ਇਹ ਬਹੁਤ ਔਖਾ ਮਿਲਦਾ ਚੀਜ਼, ਇਹ ਤਾਂ ਬਸ ਤੁਹਾਨੂੰ ਪਤਾ ਹੀ ਆ, ਇਹ ਤਾਂ ਆਪਣਾ ਝੋਟਾ ਪੂਰਾ, ਠੀਕ ਹੈ ਜੀ।
ਇਹਨੂੰ ਹੁਣ ਇਹਦੀ ਫੇਸ ਵੈਲਿਊ ਜ਼ਿਆਦਾ।
ਤੇ ਬਾਕੀ ਆਪਾਂ ਕਰਦੇ ਹਾਂ ਕੰਮ ਕੰਪਲੀਟ ਹੁਣ, ਹਨਾ, ਬਣਾ ਲਈਏ ਪੇਟੀਆਂ ਪੂਟੀਆਂ ਯਾਰ।
ਇੱਕ ਆਇਆ ਸੀ, ਉਹਦੇ ਟਾਇਰ ਖੋਲ ਕੇ ਟਾਇਰ ਪਾਤੇ।
ਹਾਂ, ਇੱਕ ਅਰਜਨ ਕੀਤਾ ਸੀ ਇਹ ਤੋਂ ਪਹਿਲਾਂ,
ਇਹਦਾ ਨਿੱਕੀ ਨਿੱਕੀ ਟਾਇਰ ਹੋਣੇ ਆ।
ਟਾਇਰ ਚੇਂਜ ਕਰਿਆ, ਮੈਸੀ ਵਾਲੇ ਟਾਇਰ ਅਸੀਂ ਅਰਜਨ ਨੂੰ ਪਾਤੇ ਸੀ। ਤੇ ਬਾਕੀ ਕਰਦੇ ਆ ਵੀ ਜੁਗਾੜ।
ਮੈਸੀ ਸਾਡਾ ਹੁਣ ਕਹਿੰਦੇ
ਤੇ ਸਾਨੂੰ ਨਵੇਂ ਸਟਿੱਕਰ ਟੁੱਕਰ ਜਿਹੇ ਆਏ ਆਪਾਂ ਸਾਈਡਾਂ ਸੁੱਡਾਂ ਦੇ ਲਾਉਣ ਨੂੰ, ਹੋਰ ਬਹੁਤ ਜੁਗਾੜ ਬਣਾਇਆ ਨਵਾਂ ਟਰੈਕਟਰਾਂ ਦੇ ਆ ਸਾਈਡਾਂ ਸੁੱਡਾਂ ਲਾਉਣ ਨੂੰ ਥੋੜ੍ਹਾ ਜਿਹਾ ਬਹੁਤ ਚੇਂਜ ਕਰਤਾ ਆਪਾਂ ਨੇ।
ਨਵਾਂ ਅਪਗ੍ਰੇਡੇਸ਼ਨ ਕਰੀ ਆ,
ਮੈਂ ਥੋੜ੍ਹੇ ਟਾਈਮ ਨੂੰ ਤੁਹਾਨੂੰ ਟਰੈਕਟਰਾਂ 'ਤੇ ਲੱਗਿਆ ਵਾ ਦਿਖ ਜੂਗਾ ਉਹ ਵੀ, ਵਲੋਗਾਂ 'ਚ ਤੁਸੀਂ ਬਣੇ ਰਹੋ। ਤੇ ਹੁਣ ਆਪਾਂ ਬਾਬੇ ਡੇਲੀ ਅਪਡੇਟ ਹੁੰਦੇ ਆ ਵਲੋਗਾਂ 'ਤੇ। ਹੁਣ ਆਪਾਂ ਵਿਹਲੇ ਆ ਜਮਾਂ ਹੀ, ਠੀਕ ਆ, ਇੱਧਰ ਨੂੰ ਹੀ ਆ।
ਹੁਣ ਧੱਕੇ ਪਾਉਣੀ ਆ।
ਹਾਂ, ਤੇ ਕਰਦੇ ਆ ਆਪਾਂ ਫੋਰਡ 3600 ਜੀ ਮੋਡੀਫਾਈ ਕਰਤਾ ਇਹਦੇ ਰਿਮ ਬਾਬੇ ਹਾਂ ਜੀ, ਕਿਆ ਬਾਤਾਂ ਨੇ। ਮੂਹਰੇ ਬਾਈ ਡਰੈਗਨ ਵਾਲਾ ਬੰਪਰ ਲਾਤਾ ਕਿਰਾਂ, ਚਲੋ ਕੋਈ ਚੱਕਰ ਨਹੀਂ, ਐਦਾਂ ਵੀ ਡਾਇਨਾਸੌਰ ਵਾਲਿਆਂ ਦੀ ਹੱਲਾਸ਼ੇਰੀ ਮਿਲ ਜਾਂਦੀ ਟਰੈਕਟਰ ਨੂੰ, ਤਕੜਾ ਹੋ ਜੂ ਥੋੜ੍ਹਾ ਜਿਹਾ ਇਹ ਨਾਮ ਤੋਂ, ਹੈਪੀ ਬੌਸ ਜੀ ਦੇ ਨਾਮ ਤੋਂ। ਤੇ ਬਾਕੀ ਬਾਬਿਓ ਇਹ ਡਰੈਗਨ ਦਾ ਬੰਪਰ ਆ ਬਈ, ਐ ਥੋੜ੍ਹੀ
ਕਿਹਦੇ ਮਾਮੀ ਲੱਤ
ਡਰੈਗਨ ਦਾ ਬੰਪਰ ਆ ਝੋਟੇ ਇਹ। ਤੇ ਬਾਕੀ ਲਾਉਂਦੇ ਆ ਪੇਟੀ ਤੇ ਫੋਟੋ ਫੂਟੋ।
ਉਹ ਆ ਕਿੱਥੇ ਭਜਾਤੀ ਤੁਸੀਂ?
ਤੇ ਇੱਥੇ ਤੁਹਾਨੂੰ ਪਤਾ ਹੀ ਆ ਮੈਪ ਆਪਣਾ। ਤੇ ਇਹ ਥੋੜ੍ਹਾ ਜਿਹਾ ਇੱਦਾਂ ਗਾ, ਆਹ ਰੰਗ ਥੋੜ੍ਹਾ ਤਾਂ ਲੈ ਗਿਆ ਵਿੱਚੋਂ ਯਾਰ, ਮੈਂ ਨਾ ਪਾ ਕੇ ਟਾਇਰ ਘੁਮਾਉਣ ਲੱਗ ਗਿਆ ਐਵੇਂ।
ਕੀ ਬੋਲੀ, ਕੀ ਬੋਲੀ?
ਹੁਣ ਜਿਹੜੇ ਆਹ ਰਿਮ ਸੀ ਆਪਣੇ ਨਾ ਥੋੜ੍ਹੇ ਲੱਗਦੇ ਆ ਨਾਲ, ਉਹ ਲੱਗ ਕੇ ਇਹਨਾਂ ਨੇ ਰੰਗ ਖਾੜਤਾ ਸਾਰਾ, ਬਟ ਕੋਈ ਚੱਕਰ ਨਹੀਂ ਹੈਗਾ ਬਾਬੇ, ਹੁਣ ਕੋਈ ਚੱਕਰ ਨਹੀਂ।
ਦੱਸ ਬੇਸ਼ਰਮਾ, ਤੈਨੂੰ ਕਿਆ ਬੋਲ ਕੇ ਗਈ?
ਕੇਰਾ ਆਪਣਾ ਥੋੜ੍ਹਾ ਜਿਹਾ ਸਿੰਪਲ ਜਿਹਾ ਪਲਾਨ ਸੀਗਾ।
ਕੀ ਕਹਿੰਦੀ?
ਤੇ ਹੁਣ ਆਪਾਂ ਕਰਦੇ ਹਾਂ ਇਹਨੂੰ ਹੋਰ ਰੈਡੀ, ਗੰਨਾ ਗੁੰਨਾ ਲਾ ਕੇ ਤੇ ਇਹਦੇ ਲਾਉਂਦੇ ਹੁਣ ਫੋਟੋ ਫੋਟੋ ਮਗਰ ਘੈਂਟ ਜੀ ਕਰਕੇ ਪੂਰੀ ਬੰਬ ਬਣਾ ਦਿੰਦੇ ਆ, ਫਿਰ ਇਹਦੀ ਬਣਾਉਂਦੇ ਆ ਵੀਡੀਓ।
ਸੋਚ ਲੈ, ਸੋਚ ਲੈ ਪਹਿਲਾਂ ਕਿਆ।
ਹੁਣ ਚੱਕਦੇ ਆਪਾਂ ਸਾਰਾ ਸਮਾਨ ਤਾਮ ਜਾਮ ਸਾਰਾ ਟਰੈਕਟਰ, ਕਿਉਂਕਿ ਰੱਖਣੇ ਇੱਥੇ ਹੁਣ ਹਾਲੈਂਡ ਤੇ Swaraj ਵੇਖਦੇ ਆ, ਰੱਖਦੇ ਆ। ਹਾਲੈਂਡ ਮੇਰੇ ਹਿਸਾਬ ਨਾਲ ਕਿੱਧਰ ਗਏ? ਉਹ ਰੱਖੇ ਪਏ ਆ, ਉਹ ਵੇਖੋ, ਉਹ ਉੱਥੇ ਪਏ ਆਪਣੇ ਹਾਲੈਂਡ। ਤੇ ਇੱਥੇ ਲਿਆਉਂਦੇ ਆ ਸਾਰੇ ਟਰੈਕਟਰ ਕਿਰਾਂ ਵੀ ਜਿੰਨੇ ਕੁ ਇੱਥੇ ਰੈਡੀ ਹੁੰਦੇ ਆ ਨਾ, ਉਨੇ ਕੁ ਰੈਡੀ ਕਰ ਦਿੰਦੇ ਆ। ਫਿਰ ਉਹ ਤੋਂ ਬਾਅਦ ਚ ਆਪਾਂ ਲੱਗਾਂਗੇ ਸਮਾਨ ਤੇ। ਤੇ ਬਾਕੀ ਝੋਟੇ ਸਟੀਕਰ ਚੈੱਕ ਕਰ ਲਓ, ਸਟੀਕਰ ਆ ਚੁੱਕੇ ਨੇ ਜੀ, ਪਰ ਇਹ ਆਪਾਂ ਵੇਚਣੇ ਨਹੀਂ ਹੈਗੇ ਹਲੇ, ਉਹ ਬਾਅਦ ਚ ਵੇਚਾਂਗੇ, ਬਾਅਦ ਦੀਆਂ ਗੱਲਾਂ, because ਆਪਣੇ ਵਾਸਤੇ ਆ ਬਾਬੇ ਇਹ, ਸਾਨੂੰ ਘੱਟ ਪੈ ਜਾਂਦੇ ਆ। ਤੇ ਇੱਧਰ ਟਾਇਰ ਤੁਹਾਨੂੰ ਪਤਾ ਹੀ ਆ, ਆਹ ਉਹ ਟਾਇਰ ਹੀ ਟਾਇਰ ਪਏ ਇੱਥੇ, ਆਹ ਖੂੰਜੇ ਚ ਖਲ ਖੂੰਜਾ ਸਾਰਾ ਟਾਇਰਾਂ ਦਾ ਹੀ ਭਰਿਆ ਪਿਆ। ਤੇ ਬਾਕੀ ਝੋਟੇ ਕਰੋ ਚੈੱਕ ਟਰੈਕਟਰ ਖੜੇ। ਤੇ ਬਾਕੀ ਆਹ Swaraj ਦੀ ਅੱਖ ਹੋ ਗਈ ਕਾਣੀ, ਕੋਈ ਚੱਕਰ ਨਹੀਂ, ਪਰ ਇਹਦਾ ਬਹੁਤ ਬਹੁਤ ਜ਼ਿਆਦਾ ਕੰਮ ਪਿਆ ਹਲੇ, ਬਸ ਪੇਟੀ ਲੱਗੀ ਆ। ਲੈ ਕਰੋ ਚੈੱਕ ਫਿਰ, ਦੇਖਦੇ ਯਾਰ ਟਾਇਰ ਮੇਰੇ ਹਿਸਾਬ ਨਾਲ ਜੇ ਆਹ ਟਰੈਕਟਰ ਨਾ ਬਣਾਉਣਾ ਹੋਇਆ ਯਾਰ ਫੇਰ ਚਲੋ ਵੇਖਦੇ ਆ ਕਿੱਦਾਂ ਕਰਨਾ ਹਨਾ। ਜੇ ਆਹ ਟਰੈਕਟਰ ਨਾ ਬਣਾਉਣਾ ਹੋਇਆ, ਮੇਰੀ ਸਲਾਹ ਥੋੜ੍ਹੀ ਘੱਟ ਗਈ ਤੀ, ਮੈਂ ਕਿਹਾ ਛੱਡ ਵੀ 4x4 ਕੀ ਬਣਾਉਣਾ, ਵੀ ਕੇਰਾਂ ਉਹ ਪੁਰਾਣੀ ਸ਼ੋਅ ਵਾਲਾ ਜਿਹੜਾ Swaraj ਆ ਹਨਾ, ਕੇਰਾਂ ਇਹਨੂੰ ਇਹ ਟਾਇਰ ਪਾ ਕੇ 600 ਨੰਬਰ ਟਾਇਰ ਪਾ ਕੇ ਮੂਹਰਲੇ ਟਾਇਰ ਕੋਈ ਹੋਰ ਪਾ ਕੇ ਤਿਆਰ ਕਰ ਦਿੰਦੇ ਆ। ਮੇਰਾ ਤਾਂ ਆਹ ਇਰਾਦਾ ਯਾਰ, ਪੂਰੇ ਪੂਰ ਜਿਹਾ ਯਾਰ ਮੈਨੂੰ ਜਚਿਆ ਨਹੀਂ। ਬਾਕੀ ਕੁਛ ਪਤਾ ਵੀ ਨਹੀਂ ਆਪਣੇ ਦਿਮਾਗ ਦਾ, ਤੁਹਾਨੂੰ ਪਤਾ ਹੀ ਆ, ਕੁਛ ਨਾ ਕੁਛ ਆਪਾਂ ਕਰਦੇ ਹੀ ਹੁੰਦੇ ਆ, ਡਿਫਰੈਂਟ ਆ। ਤੇ ਬਾਕੀ ਕੋਈ ਨਾ ਝੋਟੇ ਵੇਖਦੇ ਆ ਨਾ ਵੀ ਕੁਛ ਕਰਾਂਗੇ ਤਾਮ ਜਾਮ, ਟੈਨਸ਼ਨ ਨਾ ਲਓ, ਐ ਨਹੀਂ ਪਤਾ ਫਿਰ ਪ੍ਰੋਟੈਕ ਵਾਲੀ ਸ਼ੋਅ ਧਾਰ ਹੋ ਜਾਵੇ। ਪਰ ਮੇਰਾ ਨਾ ਇਰਾਦਾ ਵੀ ਯਾਰ 4x4 tyre ਜੱਚਦੇ ਨਹੀਂ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗਦੇ ਆ ਟਾਇਰ, ਜਾਂ ਆਪਾਂ ਇੰਸਟਾ ਤੇ ਪੋਲ ਪਾ ਕੇ ਦੇਖਾਂਗੇ ਵੀ 4x4 'ਚ ਤਿਆਰ ਕਰੀਏ ਇਹਨੂੰ ਕਿ 2 ਵੀਲ ਡਰਾਈਵ 'ਚ ਤਿਆਰ ਕਰੀਏ ਹਨਾ। ਤੇ ਬਾਕੀ ਹੁਣ ਆਪਾਂ ਤਾਮ ਜਾਮ ਸਾਰਾ ਕਰਦੇ ਆ ਸੈੱਟ ਇੱਥੋਂ। ਲਓ ਵੀ ਮੁੰਡਿਓ, ਟਰੈਕਟਰ ਧਰ ਲਏ ਸੀ ਆਪਾਂ, ਤੇ ਬਾਕੀ ਝੋਟੇ ਉਹ ਝੋਟੇ ਵੀ ਆ ਗਿਆ 911, ਹੁਣ ਕਰਨੇ ਆਪਾਂ ਰੈਡੀ। ਤੇ ਇੱਕ ਤੁਹਾਨੂੰ ਮਾੜਾ ਜਿਹਾ ਸਰਪ੍ਰਾਈਜ਼ ਆ ਥੋੜਾ ਜਿਹਾ ਹੋਰ ਦੇ ਦਈਏ, ਕਰ ਲਓ ਚੈੱਕ ਬਾਈ ਕੰਡੀਸ਼ਨ ਆ। ਹੁਣ ਕੰਡੀਸ਼ਨ ਦੇਖ ਲਓ ਟਰੈਕਟਰ ਦੀ, ਠੀਕ ਆ, ਕੀ ਆ ਬਾ ਇਕੱਲਾ ਇੰਜਨ ਟਾਇਰ ਜੇ ਬਚੇ ਹੋਏ ਆ, ਠੀਕ ਆ। ਤੇ ਹੁਣ ਭਰਾਓ ਕੰਡੀਸ਼ਨ ਦੇਖ ਲਓ, ਤੇ ਅੱਜ ਤੋਂ 10-20 ਦਿਨਾਂ ਬਾਅਦ ਕੰਡੀਸ਼ਨ ਦੇਖ ਲਿਓ ਇਹਦੀ, ਠੀਕ ਹੈ। ਮੈਂ ਕਹਿੰਦਾ ਜਮਾ ਓਕੇ ਦੀ ਰਿਪੋਰਟ ਕਰਾਂਗੇ ਟਰੈਕਟਰ ਨੂੰ, ਠੀਕ ਹੈ ਜੀ। ਵੇਖਦੇ ਜਾਓ ਤੁਸੀਂ। ਬਾਕੀ ਝੋਟੇ ਐਨ ਸਿਰਾ ਗੱਲਬਾਤ ਕਰੂੰਗੇ ਹੁਣ ਆਪਾਂ। ਲਓ ਜੀ ਬਾਬਿਓ, ਇੱਕ ਵਾਰ ਇੱਕ ਮਿੰਟ ਗਾਣੇ ਬੰਦ ਕਰ ਦਈਏ, ਹੋ ਜਾ ਭਰਾਵਾ। ਤੇ ਲਓ ਵੀ ਝੋਟਿਓ, ਕਰੋ ਚੈੱਕ, 855 ਆਪਾਂ ਕਰਤਾ ਫਿੱਟ। ਤੇ ਬਈ ਆਪਣੇ ਯਾਰ ਦੀ ਗੱਡੀ ਆ ਇਹ, ਠੀਕ ਹੈ ਜੀ। ਤੇ ਬਾਕੀ ਝੋਟਿਓ ਲੱਗਦਾ ਪੂਰਾ ਘੈਂਟ ਆ, ਤੇ ਕੀਤਾ ਆਪਾਂ ਵੈਗਨਰ ਚ ਫਿੱਟ ਆ। ਸ਼ੌਂਕ ਦੇਖ ਲਓ ਬੰਦੇ ਦਾ ਹੈ ਪੂਰਾ। ਤੇ ਬਾਕੀ ਲੱਗਦਾ ਝੋਟਾ ਐਨ ਪੂਰਾ ਧਾਕੜ ਆ। ਆਪਾਂ ਵੀਡੀਓ ਪਾਵਾਂਗੇ ਇਹਦੀ, ਤੁਸੀਂ ਵੇਖ ਲਓ ਰੀਲਾਂ ਰੂਲਾਂ। ਇੱਕ ਵਾਰੀ ਤੁਹਾਨੂੰ ਉਧਰੋਂ ਵੀ ਚੈੱਕ ਕਰਾ ਦਿੰਦੇ ਆ।
ਐ ਤੁਹਾਨੂੰ ਫਿਰ ਪਤਾ ਹੀ ਆ ਝੋਟਿਆਂ ਦੇ ਸ਼ੌਂਕ ਦਾ। ਇੱਕ ਆਹ ਖੜੀ ਆਪਣੇ ਯਾਰ ਦੀ ਕੈਬ, ਬਾਈਆਂ ਦਾ ਕੈਬ ਦਾ ਬਿਜ਼ਨਸ ਆ। ਤੇ ਬਾਕੀ ਕਰੋ ਚੈੱਕ ਬਾਬਿਓ, ਇਹ 855 ਤਿਆਰ ਕੀਤਾ ਆਪਾਂ ਹਨਾ। ਆਹ ਕਰੋ ਚੈੱਕ ਸਕਲ ਹੈ, ਪੂਰੀ ਘੈਂਟ ਚੀਜ਼ ਬਣਾਈ ਵੀ ਆ। ਤੇ ਹੋ ਗਿਆ ਫਿੱਟ ਝੋਟਿਓ, ਰੀਲਾ ਰੂਲਾ ਇਹਦੀਆਂ ਦੇਖ ਲਿਓ ਤੁਸੀਂ, ਠੀਕ ਹੈ ਜੀ। ਤੇ ਬਾਕੀ ਹਾਂ ਸਟਿੱਕਰ ਸਟੁੱਕਰ ਹੀ ਘੈਂਟ ਕਰਿਆ ਵਾ ਕੰਮ ਪੂਰਾ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਆ ਟਰੈਕਟਰ ਰੈਡੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਲੈਂਡ ਵੀ ਧਰ ਲਏ ਕੰਡੇ ਜੇ ਤੇ ਕਰ ਲਏ, Swaraj ਸਵਰੂਜ ਆਪਣੇ ਹੋਰ ਸਾਰੇ ਖੁੱਲ ਗਏ ਆ। ਤੇ ਕਰੋ ਚੈੱਕ ਇੱਧਰ ਇੰਜਣ 911 ਦੇ ਸੋਨਾਲੀਕਾ 90 ਵਾਲਾ ਇੰਜਣ ਲਾਉਣ ਲੱਗਿਆ ਬਾਬੇ ਆਪਾਂ, ਤੁਹਾਨੂੰ ਪਤਾ ਹੀ ਹੈ ਪਾਵਰਫੁੱਲ। ਤੇ ਆਹ ਦੇਖੋ ਇੱਧਰ ਕਿਵੇਂ ਚੱਕਿਆ ਇਹ ਪਿਆ। ਤੇ ਬਾਕੀ ਟਰੈਕਟਰ ਇਹ ਤੁਹਾਨੂੰ ਦੱਸਿਆ ਹੀ ਆ, ਲੁੱਕ ਚੇਂਜ ਕਰਨੀ ਥੋੜ੍ਹੇ ਆਉਣ ਵਾਲੇ ਸਮੇਂ 'ਚ, ਠੀਕ ਹੈ ਜੀ। ਤੇ ਹੁਣ ਆਪਾਂ ਉਹ ਟਰੈਕਟਰ ਸੈੱਟ ਕਰਕੇ ਰੱਖ ਦਈਏ, ਫਿਰ ਆਪਾਂ ਕੱਟਦੇ ਹਾਂ ਬੰਪਰਾਂ ਦਾ ਸਮਾਨ, because ਬਾਬੇ ਉਹ ਹੋ ਗਿਆ ਖਤਮ। ਤੇ ਮੈਸੀ ਘੀ ਖਾਓ, ਦੇਸੀ ਟਰੈਕਟਰ ਚਲਾਓ ਮੈਸੀ, ਗੱਲ ਹੈ ਇੱਕੋਂ ਘੈਂਟ ਲੱਗਦਾ ਨਾ ਪੂਰਾ ਝੋਟਾ। ਤੇ ਬਾਈ ਸਿੰਪਲ ਇਹ ਮੋਡੀਫਾਈ ਕਰਨਾ, ਤੁਹਾਨੂੰ ਪਤਾ ਟਾਈਮ ਨਹੀਂ ਮਿਲਦਾ। ਫਾਰਮ ਟਰੈਕ ਇਹ ਪਏ ਆਪਣੇ ਟਰੈਕਟਰ ਬਹੁਤ ਪਏ ਆ, ਟਰੈਕਟਰ। ਇਹ ਤੁਹਾਨੂੰ ਆਹ ਦਿਖਾ ਦਈਏ, ਲੈ ਆਹ ਪਿਆ ਟਰੈਕਟਰ, ਇਹ ਆਹ ਝੋਟਾ ਪਿਆ ਹਲੇ Swaraj ਜੀ, ਇਹਦੇ ਅਸੀਂ ਜਾਣ ਕੇ ਪਰਾਂ ਨੂੰ ਮੂੰਹ ਕਰਕੇ ਖੜਾਇਆ ਹੋਇਆ, ਖੂੰਜੇ 'ਚ ਲੁਕੋ ਕੇ ਰੱਖਿਆ ਹੋਇਆ। ਤੇ ਬਾਕੀ ਲਓ ਜੀ, ਲਓ ਜੀ, ਇੱਥੇ ਟਰੈਕਟਰ ਪਏ ਨੇ, ਇੱਕ ਡੱਬੇ ਖਾਲੀ ਆ, ਇੱਧਰ ਆਪਣੇ ਟਰੈਕਟਰ ਪਏ ਆ। ਤੇ ਇੱਥੇ ਵੀ ਹੁਣ ਆਪਾਂ ਇੰਜਣ ਲਿਆ ਕੇ ਰੱਖ ਦਿੰਦੇ ਆ। ਤੇ ਉਹ ਸ਼ੋਆਂ ਪਈਆਂ ਬਾਬੇ ਐਵੇਂ ਹੀ, ਬਹੁਤ ਸਮਾਨ ਪਿਆ ਬਹੁਤ ਜ਼ਿਆਦਾ। ਤੇ ਆਹ ਆਪਣਾ ਝੋਟਾ ਹੈ, ਘੈਂਟ ਲੱਗਦਾ ਨਾ ਪੂਰਾ, ਇੱਕ ਨੰਬਰ ਓਕੇ ਦੀ ਰਿਪੋਰਟ ਆ ਕੰਮ, ਠੀਕ ਆ। ਤੇ ਯਾਰ ਮਹਿੰਦਰਾ ਭੇਜਣਾ ਇਹਦਾ ਪਤਾ ਨਹੀਂ ਕੀ ਫੋਟੋ ਫੂਟੋ ਵਾਲਾ ਚੱਕਰ ਆ ਕੋਈ, ਉਹ ਦੇਖਦੇ ਆ ਤੇ ਕਰ ਦੂੰਗੇ ਡਨ ਇਹਨੂੰ ਵੀ। ਤੇ ਇੱਧਰ ਪਏ ਆਪਣੇ ਟਾਇਰ, ਤੇ ਇਹਨੂੰ ਸੋਚਦਾ ਮੈਂ 4x2 ਜਾਂ 4x4 'ਚ ਤਿਆਰ ਕਰਨਾ, ਇੱਕ ਵਾਰ ਲੁੱਕ ਕਰਕੇ ਦੇਖਦੇ ਆ, ਜੇ ਹੋ ਗਿਆ ਤਾਂ ਹੋ ਗਿਆ ਸਹੀ, ਨਹੀਂ ਫਿਰ ਇਹਨੂੰ 4x2 'ਚ ਤਿਆਰ ਕਰਾਂਗੇ ਆਪਾਂ, ਠੀਕ ਹੈ ਜੀ। ਟੈਨਸ਼ਨ ਨਾ ਲਓ, ਐਨ ਕੰਮ ਯੈਂਗੋ ਕਰ ਦਾਂਗੇ। ਲਓ ਜੀ ਮਿੱਤਰੋ, ਮੈਂ ਤਾਂ ਇਹ ਕਹਿੰਦਾ ਤੁਹਾਨੂੰ ਛੋਟਾ ਗਿੱਲਕਾਰ ਆਡੀਓ ਬਣਿਆ ਪਿਆ, ਤਿੰਨ ਟਰੈਕਟਰ ਦਾ ਵੇਟਿੰਗ ਚ ਆਏ ਵੇ ਹਨਾ। ਤੇ ਬਾਕੀ ਉਹ ਪਏ ਵਿਚਾਰੇ, ਇੱਕ ਉਹ ਨਵੇਂ ਕਿਸੇ ਦਾ ਬਈ ਨਿਕਲ ਕੇ ਏਜੰਸੀ ਚੋਂ ਆਇਆ, ਠੀਕ ਹੈ, 969, ਤੇ ਉਹ ਪਰਾਂ ਕਿਸੇ ਬਾਬੇ ਦਾ 911 ਆਇਆ ਵਾ, ਇੱਧਰ ਕਰ ਕੈਮਰਾ। ਤੇ ਉਹ ਜਿਹੜਾ ਉੱਧਰ ਬਾਬੇ ਦਾ 911 ਆਇਆ ਵਾ, ਉਹ ਤੁਸੀਂ ਦੇਖ ਲਿਓ, 10 ਹੱਦ 20 ਦਿਨ ਲਾ ਲਓ ਯਾਰ, ਚਲੋ ਕੋਈ ਗੱਲ ਨਹੀਂ, ਬਾਕੀ ਸਾਡੇ ਪਰ ਡਿਪੈਂਡ ਹੈ। ਤੇ ਫਿਰ ਅਸੀਂ ਤੁਹਾਨੂੰ ਪੂਰਾ ਜਿੰਨੇ ਟਰੈਕਟਰ ਸਾਡੀ ਵੇਟਿੰਗ 'ਚ ਤੁਹਾਨੂੰ ਪੂਰੇ ਅਸੀਂ ਤਿਆਰ ਕਰਕੇ ਦਿਖਾਵਾਂਗੇ, ਟੈਨਸ਼ਨ ਨਾ ਲਿਓ। ਤੇ ਆਹ ਝੋਟਾ ਦਾ ਫਿਰ ਤੁਹਾਨੂੰ ਪਤਾ ਹੀ ਹੈ, ਠੀਕ ਹੈ ਜੀ। ਤੇ ਬਾਕੀ ਇੱਧਰ ਵੀ ਦਿਖਾ ਦਿਓ, ਤੇ ਆਪਣਾ ਸਾਡਾ ਫਾਰਮ ਟਰੈਕ 60, ਇਹ ਵੀ ਅਸੀਂ ਕਰੂੰਗੇ ਤਿਆਰ। ਆ ਅੱਜ ਦੇਖਦੇ ਆ, ਅੱਜ ਉਹ ਟਰੈਕਟਰ ਜਿਹੜੇ ਤੁਹਾਨੂੰ ਦਿਖਾਏ ਸੀ ਵਲੌਗ ਮਾ, ਠੀਕ ਆ। ਤੇ ਇਹ ਤਾਂ ਬਾਕੀ ਡਨ ਡੁਨ ਕਰਤੇ ਆ, ਬਾਕੀ ਸਮਾਨ ਕੱਸਣਾ ਰਹਿੰਦਾ ਸਾਰਿਆਂ ਦਾ। ਤੇ ਬਾਕੀ ਆਪਾਂ ਸਮਾਨ ਕੱਸ ਕੇ ਫੇਰ ਦੇਖਦੇ ਆ ਵੀ ਸਮਾਨ ਕੱਸ ਕੇ ਭੇਜਣਾ, ਸਮਾਨ ਕੱਸ ਕੇ ਭੇਜਣਾ ਜਾਂ ਖੋਲ ਕੇ ਭੇਜਣਾ, ਉਹ ਦੇਖਦੇ ਆ। ਤੇ ਫਿਰ ਆ ਮਹਿੰਦਰਾ ਤੇ ਉਹਦੇ ਬਾਅਦ ਚ ਬਾਕੀ ਜਿਹੜੇ ਹੋਰ 911 ਨੇ, ਆਪਾਂ ਹੁਣ 911 ਵੀ ਤਿਆਰ ਕਰਨੇ ਆ, ਉਹ ਕਰਾਂਗੇ ਤਿਆਰ, ਠੀਕ ਆ ਜੀ। ਬਣੇ ਰਹੋ ਵਲੌਗ 'ਚ, ਠੀਕ ਆ। ਉਹਨਾਂ ਨੂੰ 911 ਦਿਖਾਨਾ ਇੱਕ। ਬਾਬੇ ਨੇ ਉਹ ਟਾਈਮਾਂ 'ਚ ਅੱਠ ਬੂਫਰ ਲਾਏ ਵੇ ਤੇ, 1, 2, 3, 4, 5, 6, 7, 8, ਅੱਠ ਲਾਏ ਵੇ ਤੇ ਬੱਸ ਨਹੀਂ ਚੱਲਿਆ ਬਾਬੇ ਦਾ, ਦੋ ਥੱਲੇ ਹੋਰ ਲਾ ਦਿੰਦਾ ਉਹ। ਆਹ ਦੇਖ ਲਓ 911 ਦੇ ਹਾਲ। ਬਾ ਹੁਣ ਤੁਸੀਂ ਆਹ ਲੁੱਕ ਦੇਖ ਲਿਓ ਤੇ 10 ਦਿਨਾਂ ਬਾਅਦ ਦੀ ਲੁੱਕ ਦੇਖ ਲਿਓ ਇਹਦੀ। ਆਹ ਚਲੋ ਸਾਡੀ ਬੈਚਿੰਗ ਦਿੱਤੀ ਵੀ ਤੇ ਅਸੀਂ, ਠੀਕ ਹੈ ਜੀ। ਤੇ ਹੁਣ ਲੁੱਕ ਦੇਖ ਲਿਓ ਇਹਦੀ ਚੇਂਜ ਹੁੰਦੀ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ ਆਪਾਂ, ਹੋਰ ਤਾਂ ਕੁਛ ਹੈ ਨਹੀਂ ਹਲੇ ਪਿਆ ਹੋਇਆ। ਬਾਕੀ ਉਹ ਉੱਧਰ ਪਿਆ ਇੱਕ ਝੋਟਾ ਓਲਡ ਸ਼ੋਅ ਵਾਲਾ Swaraj 855 ਆਪਣਾ, ਤੇ ਉਹਦੇ ਵੀ ਛੇਤੀ ਬਾਬੇ ਆਪਾਂ 600 ਨੰਬਰ ਜਾਂ 710 ਨੰਬਰ ਟਾਇਰ ਆਰਡਰ ਕਰੇ ਵਾ, ਪਰ ਬੰਦੇ ਹਲੇ ਭੇਜੇ ਨਹੀਂ। ਤੇ ਦੇਖਦੇ ਆ 10-20 ਦਿਨਾਂ ਨੂੰ ਉਹ ਟਾਇਰ ਆ ਜਾਣੇ ਤੇ ਉਹ ਵੀ ਟਾਇਰ ਆਪਾਂ ਪਾਵਾਂਗੇ ਆ ਟਰੈਕਟਰਾਂ ਦੇ ਤੇ ਜਮਾਂ ਹੀ ਓਕੇ ਦੀ ਰਿਪੋਰਟ ਕਰਾਂਗੇ। ਇਸ ਵਾਰੀ ਮੈਂ ਕਹਿੰਦਾ ਹੋਲੇ ਮਹੱਲੇ ਦੇ ਟਾਈਮ ਤੱਕ ਤੁਹਾਨੂੰ ਪੂਰੀ ਧੱਕ ਪਈ ਵੀ ਦਿਖੂਗੀ ਬਲੌਗਾਂ 'ਚ, ਠੀਕ ਹੈ ਜੀ। ਤੇ ਹੋਲੇ ਮਹੱਲੇ ਦੇ ਟਾਈਮ ਵੀ ਦੇਖ ਲਿਓ ਤੁਸੀਂ, ਤੁਹਾਨੂੰ ਇੱਕ ਤਗੜੀ ਸ਼ਹਿ ਲੈ ਕੇ ਆਉਂਗੇ ਤੁਹਾਡੇ ਵਾਸਤੇ, ਠੀਕ ਹੈ ਜੀ। ਤੇ ਬਾਕੀ ਆਹ ਵਲੌਗ 'ਤੇ ਬਣੇ ਰਹੋ। ਲਓ ਜੀ ਮਿੱਤਰੋ, ਟਰੈਕਟਰ ਇਹ ਵਾਲੇ ਹੋ ਗਏ ਡਨ ਆਪਣੇ, ਤੇ ਇਹਦਾ ਵੀ ਹੁਣ ਕਰਦੇ ਆ ਕੰਮ। ਤੇ ਉਹ ਚੇਨਾਂ ਚੂਨਾਂ ਹੀ ਆਪਾਂ ਰੱਖ ਲਈਆਂ ਕੱਟ ਕੇ, ਬੰਪਰ ਬਣਾਉਂਦੇ ਆ ਅੱਜ। ਤੇ ਤੁਹਾਨੂੰ ਸਾਰਾ ਤਾਮਝਾਮ ਹੁਣ ਨੈਕਸਟ ਵਲੌਗ 'ਚ ਮਿਲੂਗਾ। ਤੇ ਅੱਜ ਦੇ ਵਲੌਗ ਨੂੰ ਆਪਾਂ ਝੋਟੇ ਇੱਥੇ ਹੀ ਐਂਡ ਕਰਦੇ ਆ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਤੇ ਨਵੀਂ ਜੀ ਤਕਨੀਕ ਦੇ ਨਾਲ, ਠੀਕ ਹੈ ਜੀ। Bye bye.